ਹਾਂਜੀ, ਨਰੇਸ਼ ਜੀ, ਜਿਹੜੀ ਇੱਥੇ ਅ, ਲੱਗੀ ਹੈਗੀ ਅੱਗ, ਕਿੱਥੇ ਕਰਕੇ ਲੱਗੀ, ਕਿੰਨੇ ਵਜੇ ਕੋਲ ਆਈ ਹੈ, ਸਾਰੀ ਜਾਣਕਾਰੀ।
ਸਰ, ਸਾਨੂੰ ਕਾਲ ਆਈ ਕਿ ਇਮੀਡੀਏਟਲੀ ਮਾਲ ਗੋਦਾਮ 'ਚ ਅੱਗ ਲੱਗ ਗਈ ਹੈ। ਅਸੀਂ ਤੁਰੰਤ ਤਿੰਨ ਗੱਡੀਆਂ ਕੱਢ ਕੇ ਅੱਗ ਵਾਲੀ ਜਗ੍ਹਾ ਤੇ।
ਸਰ, ਕਿਸ ਚੀਜ਼ ਦਾ ਗੋਡਾਊਨ ਹੈ ਵਾਲਾ?
ਇਹ ਇਹਨਾਂ ਦਾ ਸਮਾਨ ਸਮੂਨ ਦਾ ਜਿਹੜਾ ਹੁੰਦਾ ਹੈ, ਉਹਨਾਂ ਨੇ ਰੱਖਿਆ ਹੋਇਆ ਜਿਹੜਾ ਤੇ ਰੇਲਵੇ ਸਟੇਸ਼ਨ ਦਾ, ਤੇ ਉਹ ਸੀਗਾ ਤੇ
ਰੇਲਵੇ ਸਟੇਸ਼ਨ।
ਉਹਦੇ ਚ ਕੀ ਕੀ ਚੀਜ਼ਾਂ ਚੀਜ਼ਾਂ ਕੀ ਕੀ ਸੀਗੀਆਂ ਜੀ?
ਆਹੀ। ਇਹ ਤੁਹਾਡੇ ਸਾਹਮਣੇ ਚੀਜ਼ਾਂ ਨਜ਼ਰ ਆ ਰਹੀਆਂ, ਪਾਈਪਾਂ ਪੂਪਾਂ, ਤਾਰਾਂ ਤੂਰਾਂ ਹੈਗੀਆਂ ਸੀਗੀਆਂ ਤੇ ਅੱਗ ਤੇ ਕਾਬੂ ਪਾ ਲਿਆ ਹੈ।
ਐਗਜ਼ੈਕਟਲੀ।
ਕੈਮੀਕਲ ਵਗੈਰਾ ਵੀ ਸੀਗੇ ਕੋਈ ਇੱਥੇ?
ਹਾਂਜੀ, ਨਹੀਂ, ਕੈਮੀਕਲ ਵਿੱਚ ਹੁੰਦੇ
ਕੈਮੀਕਲ ਵਗੈਰਾ ਵੀ ਪਏ ਸੀ?
ਸਰ, ਦੱਸਿਆ ਜਾ ਰਿਹਾ ਜਨਰੇਟਰ ਵਗੈਰਾ ਸੀਗੇ,
ਉਹਨਾਂ ਤੇ।
ਅੱਗ ਲੱਗਣ ਦਾ ਕਾਰਨ ਕੀ ਹੈ?
ਕੈਮੀਕਲ ਸੀਗਾ।
ਜਨਰੇਟਰ ਹੈਗਾ, ਉਹਨਾਂ ਵਿੱਚ ਤੇਲ ਤੂਲ ਹੁੰਦਾ ਆ ਤੇ
ਅੱਗ ਲੱਗਣ ਦਾ ਕਾਰਨ ਪਤਾ ਲੱਗਾ ਜੀ?
ਤੇ ਕਿੰਨੇ ਕੁ ਵਜੇ ਅੱਗ ਲੱਗੀ ਹੈ?
ਅੱਗ ਲੱਗਣ ਦਾ ਕਾਰਨ ਇਹੀ ਦੱਸ ਰਹੇ ਜੀ, ਪਿੱਛੇ ਇੱਧਰ ਕੂੜੇ ਨੂੰ ਅੱਗ ਲਾਈ ਸੀ, ਕੂੜੇ ਨੂੰ ਅੱਗ ਲੱਗਦੀ ਲੱਗਦੀ ਅੰਦਰ ਮਾਲ ਗੋਦਾਮ ਚ ਆ ਗਈ ਹੈ ਤੇ ਅਸੀਂ ਤੁਰੰਤ ਗੱਡੀਆਂ ਤਿੰਨ ਕੱਢ ਕੇ ਅੱਗ ਵਾਲੀ ਜਗ੍ਹਾ ਤੇ ਆ ਕੇ ਅੱਗ ਤੇ ਕਾਬੂ ਪਾ ਲਿਆ।
ਕਿੰਨ
ਕਿੰਨੇ ਕੁ ਵਜੇ ਅੱਗ ਲੱਗੀ ਹੈ?
ਇਹਦਾ ਟਾਈਮ ਦਾ ਪਤਾ ਨਹੀਂ ਲੱਗਾ, ਅਸੀਂ ਤੁਰੰਤ ਹੀ ਫਟਾਫਟ ਗੱਡੀਆਂ ਕੱਢਣ ਦੀ ਕੀਤੀ।
ਤੇ ਕਿੰਨੀਆਂ ਗੱਡੀਆਂ ਲੱਗ ਚੁੱਕੀਆਂ?
ਸਾਡੀਆਂ ਪੰਜ ਛੇ ਗੱਡੀਆਂ ਲੱਗ ਹੀ ਗਈਆਂ।
ਫਿਰ ਕਿੰਨਾ ਕੁ ਸਮਾਂ ਲੱਗ ਗਿਆ ਜੀ ਅੱਗ ਬੁਝਾਉਣ ਵਿੱਚ?
ਕਿੰਨੇ ਸਮ
ਸਾਨੂੰ ਘੰਟਾ ਡੇਢ ਘੰਟਾ ਲੱਗ ਹੀ ਗਿਆ ਸਰ।
ਕੋਈ ਦਿੱਕਤ ਪਰੇਸ਼ਾਨੀ ਹੈ ਜੇ ਰਾਸਤੇ 'ਚ ਆਪਣੇ ਕੋਈ?
ਦਿੱਕਤ ਹੈ, ਪਰੇਸ਼ਾਨੀ ਹੈ ਸਰ, ਗਲੀਆਂ ਬਹੁਤ ਤੰਗ ਹੈ, ਇੱਕ ਤਾਂ ਟ੍ਰੈਫਿਕ, ਇੱਕ ਕਾਰਾਂ, ਕੋਈ ਮੋਟਰਸਾਈਕਲ, ਕੋਈ ਕੋਈ ਕਿਸੇ ਦੀ ਨਹੀਂ ਸੁਣਦਾ। ਜੇ ਸਾਇਰਨ ਵੱਜ ਰਿਹਾ, ਕੋਈ ਨਹੀਂ ਇਹਨੇ ਦੇਖਣਾ ਵੀ ਵੀ ਇਹਨਾਂ ਨੂੰ ਐਮਰਜੈਂਸੀ ਹੈ, ਕਿ ਇਹਦੇ ਘਰ 'ਚ ਅੱਗ ਲੱਗੀ ਹੋਊਗੀ, ਤੇ ਉਹ ਸੁਣਦੇ ਨਹੀਂ ਲੋਕੀ। ਇਸ ਕਰਕੇ ਸਾਨੂੰ ਇਹ ਜ਼ਿਆਦਾ ਦਿੱਕਤ ਆ ਰਹੀ ਹੈ।
ਠੀਕ ਹੈ ਜੀ, ਧੰਨਵਾਦ।
ਠੀਕ ਠੀਕ ਹੈ ਸਰ।